ਸਾਹਿਬ ਨੇ ਜਾ ਕੇ ਸਹੁੰ ਖਾਧੀ ਸੀ ਹੁਣ ਵੀ ਪਲੇਅਰ ਪੇਸ਼ ਕਰੋ। ਆ ਲਓ ਜੀ ਪਲੇਅਰ ਜਸਇੰਦਰ ਸਿੰਘ, ਕਿੰਗਜ਼ 11 ਪੰਜਾਬ ਦੇ ਵਿੱਚ ਇਹਦੀ ਸ਼ਮੂਲੀਅਤ ਹੈ। ਮੈਂ ਆਪਣੇ ਵੱਲੋਂ 31 ਮਈ 2 ਵਜੇ ਦਾ ਟਾਈਮ ਤਾਂ ਦਿੱਤਾ ਸੀ, ਹੋ ਸਕਦਾ ਚੰਨੀ ਸਾਹਿਬ ਨੂੰ ਅਹਿਸਾਸ ਹੋ ਜੇ, ਕਿਤੇ ਐਂ ਕਹਿ ਦੇਣ ਹਾਂ ਯਾਰ ਭੀੜ 'ਚ ਮੈਥੋਂ ਕਿਤੇ ਕਿਹਾ ਗਿਆ ਹੋਣਾ, ਪਰ ਜਾ ਕੇ ਸਹੁੰ ਚੁੱਕ ਲਈ ਕਤਲਗੜ੍ਹ ਸਾਹਿਬ। ਮਾਫੀ ਉੱਥੇ ਹੀ ਮੰਗੋ ਗੁਰੂ ਦੇ ਦਰ ਚੋਂ, ਮਾਫੀ ਉੱਥੇ ਹੀ ਮੰਗੋ ਵੱਡੇ ਸਾਹਿਬਜ਼ਾਦਿਆਂ ਦੀ ਧਰਤੀ ਤੋਂ, ਜਿੱਥੇ ਤੁਸੀਂ ਜਾ ਕੇ ਸਹੁੰ ਚੁੱਕੀ ਹੈ ਕਿ ਮੈਂ ਕਿਸੇ ਖਿਡਾਰੀ ਨੂੰ ਨਹੀਂ ਮਿਲਿਆ। ਇਹ ਉੱਥੇ ਦੀ ਫੋਟੋ ਹੈ ਜੀ। ਇਹ ਹੈ ਜੀ।
ਹਾਂ, ਹੈਗੇ ਆ ਜੀ, ਪੁੱਛੋ ਤੁਸੀਂ ਉਹਨਾਂ ਨੂੰ, ਅੱਜ ਹੀ ਪੁੱਛੋ ਸਾਰੇ ਜਣੇ ਵੀ ਤੁਸੀਂ ਹੈ ਸੀ ਕਿ ਨਹੀਂ ਸੀਗੇ। ਤੁਸੀਂ ਪੁੱਛੋ, ਤੁਸੀਂ ਮੀਡੀਆ, ਤੁਸੀਂ ਪੁੱਛੋ ਉਹਨਾਂ ਨੂੰ।
ਤੁਸੀਂ ਬਲਬੀਰ ਸਿੱਧੂ ਨੂੰ ਪੁੱਛਿਆ ਵੀ ਇੱਥੇ ਹੈਗੇ ਸੀ? ਔਰ ਤਰੀਕ ਵੀ ਦੱਸ ਦਿੰਦੇ ਕੀ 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 ਕਰਨ ਆਏ ਸੀ।
ਹਾਂ, ਉਸ ਦਿਨ ਵੀ ਸੀ।
ਜ਼ਿਲ੍ਹਾ ਸਿਵਲ ਹਸਪਤਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਨੀਂਹ ਪੱਥਰ ਸਰਦਾਰ ਚਰਨਜੀਤ ਸਿੰਘ ਚੰਨੀ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸ਼੍ਰੀ ਓਪੀ ਸੋਨੀ ਲਓ, ਮਾਨਯੋਗ ਉਪ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਬਲਬੀਰ ਸਿੰਘ ਸਿੱਧੂ ਐਮਐਲਏ ਐਸਏਐਸ ਨਗਰ ਦੀ ਹਾਜ਼ਰੀ ਚ ਮਿਤੀ 9/11/2021 ਨੂੰ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ ਹੈ। ਇਹ ਉੱਥੇ ਦੀ ਫੋਟੋ ਹੈ ਜੀ। ਇਹਨਾਂ ਨੂੰ ਕੀ ਪਤਾ ਸੀਗਾ ਵੀ ਇਹਦਾ ਮਤਲਬ ਕੋਈ ਹੋਰ ਹੁੰਦਾ। ਉਹ ਕਹਿੰਦਾ ਵੀ ਇਹਦਾ ਮਤਲਬ 2 ਕਰੋੜ ਸੀਗਾ, ਗੱਡੀ ਚੱਕ ਕੇ ਸਾਹਿਬ ਹੋਏ। ਇਹ ਕਹਿੰਦੇ ਮੇਰੀ ਜੇਬ 'ਚ ਹੈ। ਉਹ ਕਹਿੰਦੇ ਜੇਬ 'ਚ ਆ ਹੀ ਨਹੀਂ ਸਕਦਾ ਜਿਹੜਾ ਅਸੀਂ ਚਾਹੁੰਦੇ ਹਾਂ। ਠੀਕ ਹੈ ਜੀ। ਜਸ਼ਨ ਨਾਂ ਦਾ ਵੀ ਤੀਜਾ ਕੋਈ ਹੋਊਗਾ ਵੀ। ਚੰਨੀ ਸਾਹਿਬ ਨੂੰ ਮੈਂ ਫੇਰ ਮੌਕਾ ਦੇ ਦਿੰਦਾ, ਜਸ਼ਨ ਬਾਰੇ ਪੁੱਛ ਲੈ ਹੁਣ ਕੌਣ ਆ। ਹਾਲਾਂਕਿ ਚੰਨੀ ਸਾਹਿਬ ਨੇ ਕਿਹਾ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਪੁੱਛ ਲਿਆ, ਇਹਦਾ ਮਤਲਬ ਕੰਮ ਕਰਦੇ ਸੀ ਉਹ ਨਾ। ਪੁੱਛਣ ਦੀ ਲੋੜ ਕਿਵੇਂ ਪੈ ਜਾਏ ਜੇ ਕੋਈ ਇਹੋ ਜਿਹੀ ਹਿੰਮਤ ਕਿਹਦੀ ਪੈ ਜਾਏ ਵੀ ਮੈਂ ਆਪ ਹੀ ਦੇਵੇ ਜਵਾਬ ਕਿ ਕਿਸੇ ਰਿਸ਼ਤੇਦਾਰ ਦੀ ਹਿੰਮਤ ਨਹੀਂ ਪੈ ਸਕਦੀ। ਕਹਿੰਦੇ ਮੈਂ ਪੁੱਛ ਲਿਆ ਸਾਰਿਆਂ ਨੇ ਵੀ ਤੁਸੀਂ ਤਾਂ ਨਹੀਂ ਸੀ ਕਿਤੇ ਪਲੇਅਰ ਵਾਲੇ ਮਾਮਲੇ 'ਚ, ਇਹਦਾ ਮਤਲਬ ਹੋਰ ਮਾਮਲੇ ਤਾਂ ਹੋਣਗੇ ਉਹ। ਸੋ ਮੈਂ ਸੱਚ ਬੋਲਦਾ ਜੀ, ਮੈਂ ਕੋਈ ਮਾਫੀਆ ਨਹੀਂ ਕ੍ਰੀਏਟ ਕਰਨਾ। ਮੈਂ ਪਹਿਲਾਂ ਵੀ ਕਹਿੰਦਾ ਆਰਾਮ ਨਾਲ ਅੰਦਰ ਜਾਣਗੇ, ਸਾਰੇ ਹੀ ਜਾਣਗੇ।